ਹਾਂਜੀ ਦੋਸਤੋ, PENDU ZIMIDAAR page ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਇੱਕ ਬਹੁਤ ਛੋਟੇ ਸਾਈਜ਼ ਦਾ pony ਦਿਖਾਉਣਾ, ਜਿਹੜਾ ਬਾਈ ਵਰਗਿਆਂ ਨੇ ਸੇਲ ਕਰਨਾ, ਵੇਚਣਾ ਗਾ ਇਹ pony। ਤੇ ਆਮ ਤੌਰ ਤੇ ਆਪਾਂ ਦੇਖਦੇ ਹਾਂ ਵੀ ਛੋਟੇ ਬੱਚੇ ਸਵਾਰੀ ਸਵੂਰੀ ਕਰਨ ਵੇਲੇ ਵੱਡੀਆਂ ਘੋੜੀਆਂ ਤੇ ਬੈਠਣ ਤੋਂ ਡਰਦੇ ਹੁੰਦੇ ਹੈਗੇ। ਸੋ ਉਹਨਾਂ ਦਾ ਦਿਲ ਖੋਲ੍ਹਣ ਵਾਸਤੇ, ਸ਼ੌਂਕ ਨਾਲ ਉਹਨਾਂ ਨੂੰ ਸਵਾਰੀ ਕਰਾਉਣ ਵਾਸਤੇ, ਉਹਨਾਂ ਦੇ ਝੂਟੇ ਝਾਟੇ ਲੈਣ ਵਾਸਤੇ ਤੇ ਉਹਨਾਂ ਨੂੰ ਖੇਡ ਲਾਉਣ ਵਾਸਤੇ, ਜਾਨਵਰਾਂ ਦਾ ਸ਼ੌਂਕ ਪਾਉਣ ਵਾਸਤੇ pony ਇਹ ਚੰਗਾ ਗਾ ਦੋਸਤੋ। ਸੋ ਬਾਈ ਵਰਗਿਆਂ ਨੇ ਵੇਚਣਾ। ਨੰਬਰ ਬਾਈ ਫਰਮਾਨ dhillon ਦਾ ਕਰ ਲਓ ਨੋਟ, ਤਿਹੱਤਰ ਚਾਰ ਤਿਹੱਤਰ ਅਠੱਤੀ ਨੌ ਸਤੱਤਰ। ਇਸ ਨੰਬਰ ਤੇ ਤੁਸੀਂ ਫਰਮਾਨ dhillon ਨੂੰ ਕਾਲ ਕਰ ਲਿਓ। ਅੰਮ੍ਰਿਤਸਰ ਤੋਂ ਵੀਹ ਪੱਚੀ ਕਿਲੋਮੀਟਰ ਅੱਗੇ ਬਾਈ ਦਾ ਪਿੰਡ ਆਗਾ boharwala। ਸੋ ਉੱਥੇ ਜਾ ਕੇ ਤੁਸੀਂ ਦੇਖ ਕੇ ਖਰੀਦ ਸਕਦੇ ਹੋ। ਚੰਗਾ ਬੜਾ, ਤੁਰਦਾ ਤਰਦਾ ਬੜਾ ਕਾਇਮ ਆ, ਸਵਾਰੀ ਦੇ ਹੱਕ ਨੂੰ, ਝੂਟੇ ਝਾਟੇ ਲੈਣ ਨੂੰ ਬੜਾ ਸਵਾਦ ਦਿੰਦਾ। ਸੋ ਬੱਚਿਆਂ ਦੇ ਖੇਡਣ ਵਾਲੀ ਚੰਗੀ ਚੀਜ਼ ਆ, ਗੌਰ ਕਰ ਲਿਓ, ਨਿਗਾਹ ਮਾਰ ਲਿਓ।